ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕੀ ਸਾਲ ਪੂਰੇ ਹੋ ਗਏ, ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਵੀ ਰੱਖਿਆ ਗਿਆ, ਕਿਸ ਤਰ੍ਹਾਂ ਸ਼ੁਰੂ ਕੀਤਾ, ਕਿੰਨੀਆਂ ਕੁ ਸਮੱਸਿਆਵਾਂ ਆਈਆਂ ਜਾਂ ਕਿੰਨੇ ਕੁ ਲੋਕਾਂ ਨੇ ਸਹਿਯੋਗ ਕੀਤਾ ਜੀ?
ਉਹ ਸੇਵਾ ਅਸੀਂ ਤੇਈ ਮਈ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕਰ ਦਿੱਤੀ ਹੈ, ਜਿਹੜੀ ਕਿ ਇੱਕੀ ਸਾਲ ਹੋ ਗਏ ਹੈ ਲਗਾਤਾਰ ਜਿਹੜੀ ਹੈਗੀ ਹੈ ਨਿਰੰਤਰ ਜਾਰੀ ਹੈ ਔਰ ਇਹਦੇ 'ਚ ਕੋਈ ਨਾਗਾ ਨਹੀਂ, ਕੋਈ ਦਸ ਮਿੰਟ ਲੇਟ ਨਹੀਂ।
ਸੇਵਾਦਾਰਾਂ ਤੋਂ ਲੈ ਕੇ, ਰਾਸ਼ਨ ਵਾਲਿਆਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ ਸੰਗਤਾਂ, ਜਿਵੇਂ ਪਿੰਡਾਂ ਦੀਆਂ ਸੰਗਤਾਂ ਕੋਟ ਸ਼ਮੀਰ, ਕਾਲੇ ਬਾਂਦਰ ਅਤੇ ਕੋਟ ਫੱਤਾ ਅਤੇ ਫੂਸ ਮੰਡੀ, ਸਾਰੀ ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਕਰਦੇ ਹੈ।
ਬੀਬੀਆਂ ਦੀ ਭੂਮਿਕਾ ਤਾਂ ਜੀ, ਬੀਬੀਆਂ ਦੇ ਤਾਂ ਮਤਲਬ ਅਸੀਂ ਬਿਲਕੁਲ ਪੈਰਾਂ ਨੂੰ ਹੱਥ ਲਾਉਣ ਵਾਲੀ ਗੱਲ ਹੈਗੀ। ਜਿਹੜੀਆਂ ਬੀਬੀਆਂ ਸਾਡੀ ਸੇਵਾ ਕਰ ਰਹੀਆਂ ਨੇ, ਲੱਕੜ ਦੇ ਉੱਤੇ ਅੱਗ ਬਾਲ ਕੇ ਉਹਦੇ ਸੇਵਾ ਕੀਤੀ ਜਾਂਦੀ ਹੈ।
ਇਹ ਲੰਗਰ ਕਿਸੇ ਲਾਉਣਾ ਹੈ, ਕਿਸੇ ਗਰੀਬ ਦੇ ਜਨਤਾ ਦੇ ਵਿੱਚ ਮੂੰਹ ਦੇ ਵਿੱਚ ਪਏ ਜਾਂ ਕਿਤੇ ਕੋਈ ਹੋਰ ਕੋਈ ਗਰੀਬ ਲੋਕ ਬੈਠੇ ਹੈਗੇ, ਅਪੰਗ ਲੋਕ ਬੈਠੇ, ਉਹਨਾਂ ਨੂੰ ਛਕਾਇਆ ਜਾਵੇ। ਪਰ ਅਸੀਂ ਇਸ ਚੀਜ਼ ਰੋਡਾਂ 'ਤੇ ਲੰਗਰ ਲਾਉਂਦੇ, ਅਸੀਂ ਉਹਨਾਂ ਦੇ ਵਿੱਚ ਹੱਕ 'ਚ ਨਹੀਂ ਹੈਗਾ।
ਹਸਪੀਟਲ ਦੇ ਵਿੱਚ ਕੋਈ ਦੁਖੀਆ ਜੀ ਜਾਂਦਾ ਜੀ, ਉੱਥੇ ਨਾਲੇ ਉਹਨਾਂ ਨੂੰ ਲੰਗਰ ਮਿਲ ਜਾਂਦਾ, ਨਾਲੇ ਨਾਲ ਵਾਲਿਆਂ ਨੂੰ ਮਿਲ ਜਾਂਦਾ ਜਿਹੜਾ ਕੋਈ ਗਿਆ ਹੁੰਦਾ। ਇਹ ਵਧੀਆ ਉਪਰਾਲਾ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ।
ਗੁਰੂ ਦਾ ਸ਼ਬਦ ਮਨ ਦੀ ਖੁਰਾਕ ਆ ਤੇ ਜਿਹੜਾ ਉਸ ਦੇ ਨਾਲ ਨਾਲ ਜਿਹੜਾ ਸਾਡਾ ਤਨ ਆ, ਇਹਦੇ ਨਾਲ ਕੀ ਆ, ਜਿਹੜਾ ਲੰਗਰ ਪ੍ਰਸ਼ਾਦਾ ਹੈ ਇਹ ਤਨ ਦੀ ਖੁਰਾਕ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਮਤੀ ਦਾਸ ਨਗਰ ਦੇ ਵਿੱਚ, ਭਾਈ ਮਤੀ ਦਾਸ ਨਗਰ, ਜਿੱਥੇ ਅੱਜ ਇੱਕੀ ਸਾਲ ਪੂਰੇ ਹੋ ਗਏ ਨੇ, ਬਾਈਵਾਂ ਸਾਲ ਚੜ੍ਹ ਗਿਆ, ਕਿਉਂਕਿ ਪੂਰੇ ਇੱਕੀ ਸਾਲਾਂ ਤੋਂ ਜਿਹੜਾ ਲੰਗਰ ਚਲਾਇਆ ਜਾ ਰਿਹਾ। ਲੰਗਰ ਹਸਪਤਾਲ ਵਿੱਚ ਵਿਸ਼ੇਸ਼ ਗੱਲ ਹੈ ਲੋੜਵੰਦਾਂ ਨੂੰ ਦਿੱਤਾ ਜਾ ਰਿਹਾ। ਹਾਲਾਂਕਿ ਲੰਗਰ ਆਪਾਂ ਨੂੰ ਵੀ ਪਤਾ ਵੀ ਸੜਕਾਂ ਤੇ ਵੀ ਲਗਾਏ ਜਾਂਦੇ ਆ, ਪਰ ਕਿਤੇ ਨਾ ਕਿਤੇ ਇਸ ਤੇ ਗੱਲ ਤੇ ਵੀ ਇਤਰਾਜ਼ ਜਤਾਇਆ ਜਾਂਦਾ ਵੀ ਜਿਹੜਾ ਲੋੜਵੰਦ ਆ ਲੰਗਰ ਉਹਨਾਂ ਦੇ ਮੂੰਹ 'ਚ ਪੈਣਾ ਜਾ ਰਿਹਾ। ਔਰ ਇਸ ਕਮੇਟੀ ਵੱਲੋਂ ਜਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਤੇ ਹੋਰ ਜਿਹੜੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਹਸਪਤਾਲ ਵਿੱਚ ਲੰਗਰ ਪਹੁੰਚਾਇਆ ਜਾ ਰਿਹਾ। ਤੇ ਅੱਜ ਉਸ ਕਮੇਟੀ ਨਾਲ ਵੀ ਗੱਲਬਾਤ ਕਰਾਉਂਦੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਜਿਹੜੀ ਸਾਰੀ ਕਮੇਟੀ ਖੜੀ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਜਿਹੜਾ ਇਹ ਲੰਗਰ ਹੈ ਕਿੰਨੀ ਦੇਰ ਤੋਂ ਚਲਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਚਲਾਇਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕੀ ਸਾਲ ਪੂਰੇ ਹੋ ਗਏ, ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਵੀ ਰੱਖਿਆ ਗਿਆ, ਕਿਸ ਤਰ੍ਹਾਂ ਸ਼ੁਰੂ ਕੀਤਾ, ਕਿੰਨੀਆਂ ਕੁ ਸਮੱਸਿਆਵਾਂ ਆਈਆਂ ਜਾਂ ਕਿੰਨੇ ਕੁ ਲੋਕਾਂ ਨੇ ਸਹਿਯੋਗ ਕੀਤਾ ਜੀ?
ਇਹ ਲੰਗਰ ਤੇਈ ਮਈ ਦੋ ਹਜ਼ਾਰ ਤਿੰਨ ਦੇ ਵਿੱਚ ਸਮੁੱਚੇ ਮਹੱਲੇ ਦੀ ਇੱਕ ਮੀਟਿੰਗ ਕੀਤੀ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਉਹ ਵੀ ਬੁਲਾਈਆਂ ਸੀ। ਸਾਡੇ ਕੋਲੇ ਉਹ ਰਜਿਸਟਰ ਲੱਗਿਆ, ਉਹਦੇ ਉੱਤੇ ਸਾਰਾ ਰਿਕਾਰਡ ਹੈ। ਤਾਂ ਅਸੀਂ ਗੁਰਦੁਆਰਾ ਭਾਈ ਮਤੀ ਦਾਸ ਨਗਰ ਵੱਲੋਂ ਇਹ ਮਤਾ ਪਾਇਆ ਸੀ ਵੀ ਆਪਾਂ ਸਰਕਾਰੀ ਹਸਪਤਾਲ ਦੇ ਜਿਹੜੇ ਮਰੀਜ਼ ਹੈ, ਉਹਨਾਂ ਦੇ ਨਾਲ ਉਹਨਾਂ ਦੇ ਵਾਰਸ ਹੈ, ਪਿੰਡਾਂ ਦੇ ਲੋਕ ਹੈ, ਕਿਉਂਕਿ ਇੱਕੀ ਸਾਲ ਹੋ ਗਏ, ਕਾਫੀ ਸਮਾਂ ਪਹਿਲਾਂ ਦੀ ਗੱਲ ਹੈ।
ਤਾਂ ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਇੱਥੇ ਰੋਟੀ ਪਾਣੀ ਦੀ ਬੜੀ ਸਮੱਸਿਆ ਆਉਂਦੀ ਹੈ, ਖਾਸ ਕਰਕੇ ਰਾਤ ਦੇ ਟਾਈਮ 'ਚ। ਤਾਂ ਅਸੀਂ ਵੀ ਸਾਰੇ ਪਿੰਡਾਂ ਵਾਲੇ ਲੋਕ ਹੀ ਇੱਥੇ ਬੈਠੇ ਹਾਂ ਭਾਈ ਮਤੀ ਦਾਸ ਨਗਰ 'ਚ, ਵੀ ਆਪਾਂ ਇਹਨਾਂ ਨੂੰ ਪ੍ਰਸ਼ਾਦਾ ਦਾ ਇੰਤਜ਼ਾਮ ਇੱਥੋਂ ਕਰੀਏ ਗੁਰਦੁਆਰੇ ਵੱਲੋਂ। ਸੋ ਉਸ ਟਾਈਮ ਕੋਈ ਕੁਦਰਤ ਦਾ ਇਹ ਹੁਕਮ ਸੀ ਜਾਂ ਕੁਦਰਤ ਨੇ ਸਾਨੂੰ ਇਹ ਸੇਵਾ ਲਾਉਣੀ ਸੀ, ਤਾਂ ਉਹ ਸੇਵਾ ਅਸੀਂ ਤੇਈ ਮਈ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕਰ ਦਿੱਤੀ ਹੈ, ਜਿਹੜੀ ਕਿ ਇੱਕੀ ਸਾਲ ਹੋ ਗਏ ਹੈ ਲਗਾਤਾਰ ਜਿਹੜੀ ਹੈਗੀ ਹੈ ਨਿਰੰਤਰ ਜਾਰੀ ਹੈ, ਔਰ ਇਹਦੇ 'ਚ ਕੋਈ ਨਾਗਾ ਨਹੀਂ, ਕੋਈ ਦਸ ਮਿੰਟ ਲੇਟ ਨਹੀਂ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਸੇਵਾ ਜਿਹੜੀ ਹੈਗੀ ਹੈ ਮਰੀਜ਼ਾਂ ਦੀ ਹੋ ਰਹੀ ਹੈ।
ਜੇ ਸਹਿਯੋਗ ਦੀ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਪਿੰਡਾਂ 'ਚੋਂ ਜਾਂ ਸ਼ਹਿਰ 'ਚੋਂ ਸਹਿਯੋਗ ਕਰ ਰਹੇ ਨੇ ਲੋਕ ਜਿਹੜੇ ਦਾਨੀ ਸੱਜਣ ਨੇ?
ਅਸੀਂ ਇਸ ਸੇਵਾ ਨੂੰ ਨਾ ਭਾਈ ਮਤੀ ਤਾ ਮਤੀ ਦਾਸ ਤੱਕ ਨਹੀਂ ਰੱਖਣਾ ਚਾਹੁੰਦੇ ਸੀ। ਅਸੀਂ ਸਾਰੇ ਸ਼ਹਿਰ ਦੇ ਵਿੱਚ ਹੀ ਇਹ ਗੱਲ ਪਹੁੰਚਾਈ ਵੀ ਕੋਈ ਵੀ ਪਰਿਵਾਰ ਜੇ ਗਿਆਰਾਂ ਸੌ ਰੁਪਈਆ ਦੇਵੇਗਾ ਤਾਂ ਜਿਹੜੀ ਅਰਦਾਸ ਹੈ ਲੰਗਰ ਦੀ ਉਸ ਦਿਨ ਦੀ ਉਹਦੇ ਨਾਂ 'ਤੇ ਕੀਤੀ ਜਾਵੇਗੀ। ਸੋ ਇਹ ਚੀਜ਼ ਨੂੰ ਬੜਾ ਵੱਡਾ ਹੰਗਾਰਾ ਮਿਲਿਆ, ਸਾਰੇ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਲੰਗਰ ਬੁੱਕ ਕਰਾਉਣੇ ਸ਼ੁਰੂ ਕਰ ਦਿੱਤੇ। ਤਾਂ ਫਿਰ ਅਸੀਂ ਸ਼ੁਰੂ ਦੇ ਵਿੱਚ ਕੋਟ ਸ਼ਮੀਰ ਪਿੰਡ ਦੇ ਵਿੱਚ ਬੇਨਤੀ ਕੀਤੀ ਵੀ ਸਾਨੂੰ ਕਣਕ ਚਾਹੀਦੀ ਹੈ ਇਸ ਮਕਸਦ ਵਾਸਤੇ, ਤਾਂ ਉਹਨਾਂ ਨੇ ਵੀ ਬੜਾ ਵਧੀਆ ਹੰਗਾਰਾ ਭਰਿਆ। ਸਾਰਾ ਪਿੰਡ ਨਾਲ ਲੱਗ ਕੇ ਲਗਾਤਾਰ ਇੱਕੀ ਸਾਲ ਤੋਂ ਜਿਹੜੀ ਕਣਕ ਦੀ ਸੇਵਾ ਉਹ ਪਿੰਡ ਦਿੰਦਾ। ਔਰ ਨਾਲ ਜਿਹੜੇ ਹੋਰ ਪਿੰਡ ਨੇ ਜਿਵੇਂ ਕਾਲੇ ਬਾਂਦਰ ਹੈ, ਕੋਟ ਭਾਰਾ, ਫੂਸ ਮੰਡੀ ਹੈ, ਇਹ ਸਾਰੇ ਪਿੰਡ ਆਪਣੇ ਪੱਧਰ 'ਤੇ ਉਪਰਾਲਾ ਕਰਕੇ ਟਰਾਲੀ ਟਰਾਲੀ ਕਣਕ ਦੀ ਉਹ ਆਪ ਇੱਥੇ ਛੱਡ ਕੇ ਜਾਂਦੇ ਆ। ਇਸ ਤੋਂ ਬਿਨਾਂ ਜਿਹੜਾ ਸਹਿਯੋਗ ਹੈ ਤਾਂ ਜਿਹੜੀਆਂ ਸ਼ਹਿਰ ਦੀਆਂ ਕੁਛ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਹਦੇ ਵਿੱਚ ਹਜੂਰਾ ਕਪੂਰਾ ਕਲੋਨੀ, ਗੁਰਦੁਆਰਾ ਮਾਡਲ ਟਾਊਨ, ਗੁਰੂ ਕੀ ਨਗਰੀ, ਊਧਮ ਸਿੰਘ ਨਗਰ ਹਾਊਸਫੈਡ ਕਲੋਨੀ ਅਤੇ ਗੁਰੂ ਕੀ ਸੰਗਤ ਬਰਨਾਲਾ ਬਾਈਪਾਸ, ਉਹਨਾਂ ਨੇ ਇੱਕ ਇੱਕ ਦਿਨ ਦੀ ਜਿਹੜੀ ਸੇਵਾ ਹੈ ਉਹ ਸਾਥੋਂ ਲਈ ਹੈ ਵੀ ਇੱਕ ਦਿਨ ਲੰਗਰ ਅਸੀਂ ਤਿਆਰ ਕਰਿਆ ਕਰਾਂਗੇ। ਇਸ ਤੋਂ ਬਿਨਾਂ ਜਿਵੇਂ ਜੋਗੀ ਨਗਰ ਹੈ, ਉਹ ਆਪਣੇ ਪੱਧਰ ਦੇ ਉੱਥੇ ਜਿਹੜੀ ਮਾਇਆ ਇਕੱਠੀ ਕਰਦੇ ਹੈ, ਜਾਂ ਬਹੁਤ ਸਾਰੇ ਸੱਜਣ ਨੇ, ਲਿਸਟ ਲੰਮੀ ਹੈ, ਜਿਨ੍ਹਾਂ ਨੇ ਇੱਕ ਇੱਕ ਦਿਨ ਦਾ ਹਰ ਮਹੀਨੇ ਲੰਗਰ ਪੱਕਾ ਬੁੱਕ ਕਰਾਇਆ ਵੀ ਅਸੀਂ ਸਾਡਾ ਇਸ ਤਰੀਕ ਨੂੰ ਇੱਕ ਲੰਗਰ ਸਾਡਾ ਕਰਨਾ ਹੀ ਕਰਨਾ, ਤਾਂ ਉਹ ਲੰਗਰ ਦੀ ਸੇਵਾ ਉੱਥੋਂ ਆਉਂਦੀ ਹੈ। ਇੰਡੀਵਿਜੂਅਲ ਸ਼ਹਿਰ ਦੇ ਵਿੱਚੋਂ, ਦੇਸਾਂ ਵਿਦੇਸ਼ਾਂ ਦੇ ਵਿੱਚੋਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਲੋਕ ਸਾਨੂੰ ਮਤਲਬ ਇੱਕ ਦਿਨ ਦਾ ਲੰਗਰ ਦੀ ਸੇਵਾ ਆਮ ਹੀ ਲੈਂਦੇ ਰਹਿੰਦੇ ਆ। ਸੋ ਇਹ ਜਿਹੜੀ ਹੈਗੀ ਆ ਸੇਵਾ ਬਹੁਤ ਹੀ ਵਧੀਆ ਢੰਗ ਦੇ ਨਾਲ ਚੱਲ ਰਹੀ ਹੈ ਔਰ ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ, ਕਿਸੇ ਗੱਲ ਦੀ ਕੋਈ ਕਮੀ ਨਹੀਂ, ਇਹ ਲੋਕ ਸਾਨੂੰ ਸਹਿਯੋਗ ਬਹੁਤ ਕਰ ਰਹੇ ਨੇ।
ਜੇ ਰਾਸ਼ਨ ਦੀ ਗੱਲ ਕਰੀਏ, ਰਾਸ਼ਨ ਦੇਣਾ ਤੇ ਉਸ ਤੋਂ ਜਿਹੜਾ ਬਾਅਦ ਤਿਆਰ ਕਰਨਾ, ਇਹ ਬੜੀ ਵੱਡੀ ਸਮੱਸਿਆ ਹੁੰਦੀ ਆ, ਕਿਉਂਕਿ ਕਈ ਲੋਕ ਆ ਜਿਹੜੇ ਬਹੁਤ ਘੱਟ ਗੁਰਦੁਆਰਾ ਸਾਹਿਬ, ਜਿਵੇਂ ਅੱਜ ਦੀ ਗੱਲ ਕਰ ਲਈਏ, ਗਰਮੀ ਬਹੁਤ ਜ਼ਿਆਦਾ ਵਾ, ਲੰਗਰ ਤਿਆਰ ਕਿਵੇਂ ਕੀਤਾ ਜਾਂਦਾ, ਬੀਬੀਆਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾਂਦਾ?
ਇਹ ਤਾਂ ਜੀ ਇਸ ਤਰ੍ਹਾਂ ਵੀ ਗੁਰੂ ਸਾਹਿਬ ਨੇ ਸਾਨੂੰ ਇੱਕ ਜ਼ਿੰਮੇਵਾਰ ਬਣਾਇਆ, ਸਾਨੂੰ ਵਿਹਲੜ ਨਹੀਂ ਬਣਾਇਆ। ਸਾਨੂੰ ਜਿਹੜਾ ਉਪਦੇਸ਼ ਦਿੱਤਾ ਨਾ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਬੜਾ ਵੱਡਾ ਇੱਕ ਸਿਧਾਂਤ ਸਾਨੂੰ ਬਖਸ਼ਿਆ। ਉਹਦੇ ਵਿੱਚ ਅਸੀਂ ਜਿਹੜੇ ਹੈਗੇ ਹੈਗੇ ਅਸੀਂ ਸਮਾਜ ਦੀ ਅਗਵਾਈ ਕਰਨੀ ਹੈ, ਜਿਹੜੇ ਧਾਰਮਿਕ ਲੋਕਾਂ ਨੇ ਅਗਵਾਈ ਕਰਨੀ ਹੁੰਦੀ ਹੈ।
ਤਾਂ ਜਦੋਂ ਇਹਦੇ ਵਾਸਤੇ ਅਸੀਂ ਭਾਈ ਮਤੀ ਦਾਸ ਨਗਰ ਦੇ ਵਿੱਚ ਮੀਟਿੰਗ ਜਦੋਂ ਕੀਤੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਤਾਂ ਹਰੇਕ ਬੰਦੇ ਨੂੰ ਇਹ ਚਾਅ ਹੋਇਆ, ਯਾਰ ਇਹ ਕੰਮ ਆਪਾਂ ਕਰਾਂਗੇ, ਆਪਾਂ ਕਰਾਂਗੇ। ਸੋ ਸਾਡੀ ਜ਼ਿੰਮੇਵਾਰੀ ਹੈ ਇਹ ਇਸ ਇਸ ਨੂੰ ਨਿਭਾਉਣਾ। ਬੱਚਾ ਬੱਚਾ, ਬਜ਼ੁਰਗ, ਬੱਚਾ, ਬੀਬੀਆਂ, ਕੋਈ ਵੀ ਇਨਸਾਨ ਜਿਹੜਾ ਹੈਗਾ ਪਿੱਛੇ ਨਹੀਂ ਹਟ ਰਿਹਾ। ਉਹ ਸਾਰੇ ਆਪਦੀ ਜ਼ਿੰਮੇਵਾਰੀ ਸਮਝ ਕੇ ਇਹ ਸੇਵਾ ਕਰ ਰਹੇ ਆ। ਇਹਦਾ ਬੋ- ਬੋਝ ਕੋਈ ਨਹੀਂ, ਕੋਈ ਸਮੱਸਿਆ ਨਹੀਂ, ਨਾ ਬਣਾਉਣ ਦੀ, ਨਾ ਛਕਾਉਣ ਦੀ, ਨਾ ਵਰਤਾਉਣ ਦੀ। ਬਹੁਤ ਵਧੀਆ ਚੱਲ ਰਿਹਾ।
ਅ, ਹੋਰ ਵੀ ਨੇ ਸਾਡੇ ਨਾਲ ਸਿੰਘ ਸਾਹਿਬ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਤਮਾ ਸਿੰਘ ਚਹਿਲ, ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਦੇ ਸਰਪ੍ਰਸਤ, ਔਰ ਮੇਰੇ ਨਾਲ ਖੜ੍ਹੇ ਆ ਸਾਡੇ ਮੁੱਖ ਸੇਵਾਦਾਰ ਸੂਬੇਦਾਰ ਜਗਰਾਜ ਸਿੰਘ ਜੀ, ਭਾਈ ਬਿਕਰਮ ਸਿੰਘ ਜੀ ਢਿੰਗੜ, ਬਾਬਾ ਜੀ, ਬਾਕੀ ਸਾਰੀ ਸੰਗਤ, ਸੁਖਦੇਵ ਸਿੰਘ ਮਾਹੀ ਨੰਗਲ ਕੈਸ਼ੀਅਰ, ਸਾਰੀ ਕਮੇਟੀ ਖੜ੍ਹੀ ਹੈ, ਸਾਰੀ ਸੰਗਤ ਖੜ੍ਹੀ ਹੈ।
ਅ, ਕੀ ਕਹਿਣਾ ਚਾਹੁੰਦੇ ਆ, ਜਿਹੜਾ ਲੰਗਰ ਅੱਜ ਇੱਕੀ ਸਾਲ ਪੂਰੇ ਹੋ ਗਏ, ਬਾਈਵੇਂ ਸਾਲ 'ਚ ਦਾਖਲ ਹੋ ਗਏ, ਲਗਾਤਾਰ ਜਿਹੜਾ ਲੰਗਰ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਆ?
ਇਹ ਤਾਂ ਇਹ ਹੈ ਜੀ ਵੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹ ਤਾਂ ਗੁਰੂਆਂ ਨੇ ਜਿਹੜੀ ਸੇਵਾ ਬਖਸ਼ੀ ਹੈ, ਇਹ ਤਾਂ ਗੁਰੂ ਦੀ ਕਿਰਪਾ ਹੀ ਹੈ। ਗੁਰੂ ਦੀ ਕਿਰਪਾ ਨਾਲ ਹੀ, ਜੇ ਅਸੀਂ ਕਹੀਏ ਵੀ ਅਸੀਂ ਚਲਾਉਂਦੇ ਨਹੀਂ, ਇਹ ਤਾਂ ਗੁਰੂ ਨੇ ਚਲਾਇਆ। ਇੱਕੀ ਸਾਲ ਪੂਰੇ ਹੋਏ, ਬਾਈਵਾਂ ਸਾਲ ਚੜ੍ਹ ਗਿਆ, ਇੱਕ ਦਿਨ ਵੀ ਨਾਗਾ ਨਹੀਂ ਪਿਆ। ਮੀਂਹ ਜਾਵੇ, ਬਾ ਜਾਵੇ, ਲੇਟ ਵੀ ਨਹੀਂ ਕਦੇ ਹੋਏ। ਸੇਵਾਦਾਰਾਂ ਦੀ ਬੜੀ ਵੱਡੀ ਸੇਵਾ ਹੈ, ਬੀਬੀਆਂ ਦੀ ਬੜੀ ਸੇਵਾ ਹੈ ਵੱਡੀ, ਔਰ ਜਿਹੜੇ ਪਿੰਡਾਂ 'ਚੋਂ ਕਣਕ ਆਉਂਦੀ ਹੈ, ਹੋਰ ਰਾਸ਼ਨ ਆਉਂਦਾ ਹੈ, ਜਿਵੇਂ ਦੇਸਾਂ ਪ੍ਰਦੇਸਾਂ 'ਚੋਂ ਬੱਚੇ ਸੇਵਾ ਕਰਦੇ ਹੈ, ਅਸੀਂ ਤਹਿ ਦਿਲੋਂ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਰੀ ਇਹ ਗੁਰੂ ਦੀ ਕਿਰਪਾ ਹੈਗੀ, ਗੁਰੂ ਦੀ ਕਿਰਪਾ ਨਾਲ ਹੀ ਇਹ।
ਇਹ ਕਿ ਜਿਵੇਂ ਹੁਣ ਕਦੇ ਇਸ ਤਰ੍ਹਾਂ ਨਹੀਂ ਹੋਇਆ ਵੀ ਅ, ਲੰਗਰ ਰੂਟੀਨ 'ਚ ਭੇਜਣਾ ਹੁੰਦਾ, ਸੇਵਾਦਾਰ ਨਾ ਪਹੁੰਚੇ ਹੋਣ ਤੇ ਉਸ ਨਾਲ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪਵੇ, ਕੀਤਾ ਹੋਵੇ?
ਨਹੀਂ, ਇਹ ਜਿਹੀ ਸਮੱਸਿਆ ਵੀ ਅਸੀਂ ਸਾਰੇ ਤਕਰੀਬਨ ਉਦੋਂ ਤੋਂ ਹੀ ਲੱਗੇ ਹੋਏ ਆਂਗੇ ਵੀ ਕਦੇ ਆਈ ਨਹੀਂ। ਜੇ ਅਸੀਂ ਕਹੀਏ ਵੀ ਅਸੀਂ ਕੰਟਰੋਲ ਕਰ ਲੈਂਦੇ, ਨਹੀਂ, ਗੁਰੂ ਦੀ ਕਿਰਪਾ, ਕਦੇ ਇਹ ਜਿਹੀ ਦਿੱਕਤ ਆਈ ਨਹੀਂ। ਕਿੱਡਾ ਵੀ ਕੋਈ ਮਤਲਬ ਵੀ ਜਿਵੇਂ ਕਰੋਨਾ ਵੀ ਆਇਆ, ਉਹਦੇ 'ਚ ਵੀ ਕਦੇ ਦਿੱਕਤ ਨਹੀਂ ਆਈ ਅਤੇ ਆਈ ਨਹੀਂ ਗੁਰੂ ਦੀ ਕਿਰਪਾ ਨਾਲ। ਜੇ ਦਿੱਕਤ ਆਈ ਹੋਵੇ ਤਾਂ ਅਸੀਂ ਤੁਹਾਨੂੰ ਦੱਸੀਏ ਵੀ ਆਈ ਨਹੀਂ ਕਦੇ। ਸੇਵਾਦਾਰਾਂ ਤੋਂ ਲੈ ਕੇ, ਰਾਸ਼ਨ ਵਾਲਿਆਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ, ਸੰਗਤਾਂ ਜਿਵੇਂ ਪਿੰਡਾਂ ਦੀਆਂ ਸੰਗਤਾਂ, ਕੋਟ ਸ਼ਮੀਰ, ਕਾਲੇ ਬਾਂਦਰ ਅਤੇ ਕੋਟ ਫੱਤਾ ਅਤੇ ਫੂਸ ਮੰਡੀ, ਸਾਰੀ ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਕਰਦੇ ਹੈ। ਸਾਡੇ ਕੋਲੇ ਕੋਟ ਸ਼ਮੀਰ ਦੇ ਵੀ ਸਾਰੇ ਬੰਦੇ ਪਹੁੰਚੇ ਹੋਏ ਹੈ। ਮੌਜੂਦਾ ਐਮ ਸੀ ਦਲਵੀਰ ਸਿੰਘ ਪੱਪੀ ਸਾਡੇ ਕੋਲੇ ਆਏ ਹੈਗੇ ਅਤੇ ਸਾਰੇ ਆਏ ਹੈ, ਅਤੇ ਅਸੀਂ ਇਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਦੋਂ ਤੋਂ ਚੱਲੀ ਹੈ ਉਦੋਂ ਤੋਂ ਹੀ ਇਹ ਬਹੁਤ ਬਹੁਤ ਸੇਵਾ ਕਰਦੇ ਹੈ ਔਰ ਬੜਾ ਸਹਿਯੋਗ ਦਿੰਦੇ ਆ। ਐਵੇਂ ਕਹਿ ਦਈਏ ਸਭ ਤੋਂ ਜ਼ਿਆਦਾ ਅਸੀਂ ਧੰਨਵਾਦ ਇਹਨਾਂ ਦਾ ਹੀ ਕਰਦੇ ਹਾਂ ਵੀ ਇੰਨੀ ਸੇਵਾ ਕਰਦੇ ਆ। ਪਹਿਲਾਂ ਸਾਡੇ ਨਾਲ ਮੀਟਿੰਗ ਕਰਦੇ ਆ, ਫਿਰ ਸਾਰੇ ਪਿੰਡ 'ਚ ਲੱਗ ਕੇ ਚਾਲੀ ਪੰਜਾਹ ਬੰਦੇ ਸਾਡੇ ਨਾਲ ਇਕੱਠੀ ਕਰਾਉਂਦੇ ਆ, ਛਡਾ ਕੇ ਜਾਂਦੇ ਹੈਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਅਤੇ ਬਾਕੀ ਦਾ ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਨਾਲ ਇਹ ਲੰਗਰ ਚੱਲਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਵਾਹਿਗੁਰੂ ਫਤਿਹ। ਅ, ਅ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ
ਮੇਰਾ ਨਾਮ ਸੂਬੇਦਾਰ ਜਗਰਾਜ ਸਿੰਘ, ਰਿਟਾਇਰਡ। ਪਿਛਲੇ ਦੋ ਸਾਲਾਂ ਤੋਂ ਤੀਸਰਾ ਸਾਲ ਸ਼ੁਰੂ ਹੋ ਗਿਆ ਇਹ ਸੇਵਾ ਮੈਨੂੰ ਬਖਸ਼ੀ ਨੂੰ।
ਅ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਪਿਛਲੇ ਇੱਕੀ ਸਾਲਾਂ ਤੋਂ ਚਲਾ ਰਹੇ ਹੋ, ਤੇ ਤੁਸੀਂ ਵੀ ਦੋ ਸਾਲ ਤੋਂ ਜਿਹੜੀ ਸੇਵਾ ਨਿਭਾ ਰਹੇ ਹੋ ਗੁਰਦੁਆਰਾ ਸਾਹਿਬ ਦੇ ਮੁਖੀ ਦੀ, ਕੀ ਕਹਿਣਾ ਚਾਹੁੰਦੇ ਆ ਜਿਹੜਾ ਹੁਣ ਬਾਈਵੇਂ ਸਾਲ 'ਚ ਦਾਖਲ ਹੋ ਗਏ, ਜਿਹੜਾ ਲੰਗਰ ਆ ਉਹਦੀ ਪਰਿਭਾਸ਼ਾ ਕੀ ਆ? ਜਿਵੇਂ ਤੁਸੀਂ ਦੇਖਿਆ ਰੋਡ ਤੇ ਵੀ ਲੰਗਰ ਲਾਇਆ ਜਾਂਦਾ, ਪਰ ਤੁਹਾਡੇ ਵੱਲੋਂ ਹਸਪੀਟਲ 'ਚ ਜਿਹੜਾ ਸੇਵਾ ਕੀਤੀ ਜਾਂਦੀ।
ਇਹ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਹੈ ਜੀ, ਜਿਨ੍ਹਾਂ ਨੇ ਮਤਲਬ ਇਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਇਹ ਸ਼ੁਰੂ ਕੀਤਾ ਗਿਆ ਸੀ ਲੰਗਰ, ਤੇ ਅੱਜ ਉਹਨਾਂ ਦੀ ਅਪਾਰ ਕਿਰਪਾ ਨਾਲ ਬਿਲਕੁਲ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਔਰ ਸੰਗਤਾਂ ਦੇ ਉਤਸ਼ਾਹ ਨਾਲ ਚੱਲ ਰਿਹਾ ਹੈਗਾ। ਬਹੁਤ ਵਧੀਆ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਨਿਰਵਿਘਨ ਜਾਂ ਕੋਈ ਘਾਟ ਵਾਧ ਤਾਂ ਨਹੀਂ ਹੁੰਦੀ, ਨਹੀਂ, ਸੰਗਤਾਂ ਜਿਹੜੀਆਂ ਰੂਟੀਨ ਜਾਂਦੀਆਂ ਜਾਂਦੀਆਂ ਨੇ। ਜੇ ਬਾਈ ਚਾਂਸ ਸਾਨੂੰ ਕੋਈ ਦਿਖੇ ਤਾਂ ਅਸੀਂ ਬੰਦਿਆਂ ਨੂੰ ਫੋਨ ਕਰ ਦਿੰਦੇ ਵੀ ਆਓ ਜੀ, ਬੰਦੇ ਉੱਥੇ ਹੋਰ ਜ਼ਿਆਦਾ ਚਾਹੀਦੇ ਨੇ, ਤਾਂ ਉਨੇ ਬੰਦੇ ਉੱਥੇ ਜ਼ਿਆਦਾ ਆ ਜਾਂਦੇ ਨੇ। ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੀ ਨਹੀਂ।
ਬੀਬੀਆਂ ਦੀ ਭੂਮਿਕਾ ਕਿਵੇਂ ਦੇਖਦੇ ਹੋ? ਇੰਨੀ ਗਰਮੀ ਆ ਅੱਜ ਦੇ ਟਾਈਮ, ਜਿਹੜੀ ਰੋਟੀ ਬਣਾਉਣੀ ਆ, ਜੇ ਘਰੇ ਹੀ ਦੋ ਚਾਰ ਰੋਟੀਆਂ ਬਣਾਉਣੀਆਂ ਹੁਣ ਤੇ ਬੀਬੀਆਂ ਨੂੰ ਔਖੀਆਂ ਹੋ ਜਾਂਦੀਆਂ, ਜਿਹੜਾ ਲੰਗਰ ਦੀ ਸੇਵਾ ਲਗਾਤਾਰ ਕਰ ਰਹੀਆਂ।
ਬੀਬੀਆਂ ਦੀ ਭੂਮਿਕਾ ਤਾਂ ਜੀ, ਬੀਬੀਆਂ ਦੇ ਤਾਂ ਮਤਲਬ ਅਸੀਂ ਬਿਲਕੁਲ ਪੈਰਾਂ ਨੂੰ ਹੱਥ ਲਾਉਣ ਵਾਲੀ ਗੱਲ ਹੈਗੀ ਜਿਹੜੀਆਂ ਬੀਬੀਆਂ ਸਾਡੀ ਸੇਵਾ ਕਰ ਰਹੀਆਂ ਨੇ। ਲੱਕੜ ਦੇ ਉੱਤੇ ਅੱਗ ਬਾਲ ਕੇ ਉਹਦੇ ਸੇਵਾ ਕੀਤੀ ਜਾਂਦੀ ਹੈ। ਪਿਛਲੇ ਸਾਲ ਮਸ਼ੀਨ ਵੀ ਲਿਆਂਦੀ ਗਈ ਸੀਗੀ, ਤੁਹਾਨੂੰ ਦੱਸਿਆ, ਉਹ ਮਸ਼ੀਨ ਦੀ ਜਿਹੜੀ ਰੋਟੀ ਹੈ ਉਹ ਜਦੋਂ ਗਰਮ ਗਰਮ ਹੁੰਦੀ ਹੈ ਉਹ ਤਾਂ ਛਕੀ ਜਾ ਸਕਦੀ ਹੈ, ਕਿਉਂਕਿ ਇੱਥੇ ਲੰਗਰ ਪਹਿਲਾਂ ਬਣਦਾ ਅਤੇ ਉਦੋਂ ਬਾਅਦ 'ਚ ਉੱਥੇ ਲਿਆਇਆ ਜਾਂਦਾ। ਜਦੋਂ ਉੱਥੇ ਲੈ ਕੇ ਜਾਂਦੇ ਸੀ, ਉਹ ਜਿਹੜੇ ਪ੍ਰਸ਼ਾਦੇ ਸੀ ਬਿਲਕੁਲ ਖਾਣ ਲਾਇਕ ਨਹੀਂ ਰਹਿੰਦੇ ਸੀ, ਜਿਹੜੇ ਬਜ਼ੁਰਗ ਸੀ ਜਾਂ ਕੋਈ ਮਰੀਜ਼ ਨੇ ਛਕਣਾ ਇੱਕ ਪ੍ਰਸ਼ਾਦਾ ਉਹਦੇ। ਇਸ ਕਰਕੇ ਬੀਬੀਆਂ ਨੇ ਕਿਹਾ ਵੀ ਨਹੀਂ, ਅਸੀਂ ਤਾਂ ਲੱਕੜ ਦੇ ਉੱਤੇ ਹੀ ਪ੍ਰਸ਼ਾਦਾ ਬਣਾਉਣਾ ਔਰ ਵਧੀਆ ਪ੍ਰਸ਼ਾਦਾ ਮੋਟਾ, ਜਿਵੇਂ ਆਪਣੇ ਘਰਾਂ 'ਚ ਪਿੰਡਾਂ 'ਚ ਬਣਦਾ ਸੀ ਅੱਗੇ, ਹੁਣ ਤਾਂ ਗੈਸ 'ਤੇ ਬਣਦਾ, ਪਹਿਲਾਂ ਘਰਾਂ 'ਚ ਜਿਹੜਾ ਬਣਦਾ ਸੀ ਉਹੋ ਜਿਹਾ ਪ੍ਰਸ਼ਾਦਾ ਬਣਦਾ। ਤੁਸੀਂ ਵੀ ਕਦੇ ਵੇਖਿਆ ਹੋਣਾ, ਰਾਤ ਨੂੰ ਦਸ ਵਜੇ ਖਾ ਲਓ, ਚਾਹੇ ਬਾਰਾਂ ਵਜੇ ਖਾ ਲਓ, ਸਵੇਰੇ ਵੀ ਖਾ ਲਓ, ਅਤੇ ਬਿਲਕੁਲ ਤੁਹਾਨੂੰ ਮੁਲਾਇਮ ਪ੍ਰਸ਼ਾਦਾ ਮਿਲੂ।
ਲੱਗਦਾ ਲੰਗਰ ਜਿਹੜੇ ਰੋਡਾਂ ਤੇ ਵੀ ਲਾਏ ਜਾਂਦੇ ਆ, ਵੱਡੀਆਂ ਵੱਡੀਆਂ ਗੱਡੀਆਂ 'ਚ ਵੀ ਆਉਂਦੇ ਆ, ਲੱਗਦਾ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਤੋਂ ਹਸਪੀਟਲ ਦੇ ਵਿੱਚ ਲੰਗਰ ਲਾਉਂਦੇ, ਜਿਹੜੇ ਕਿ ਲੋੜਵੰਦ ਆ ਕਿਤੇ ਨਾ ਕਿਤੇ, ਚਾਹੇ ਉਹ ਅਮੀਰ ਹੋਵੇ ਗਰੀਬ ਹੋਵੇ, ਉਹਦੀ ਲੋੜ ਹੁੰਦੀ ਉਸ ਟਾਈਮ, ਉਹਦੀ ਥੋੜ੍ਹਾ ਬਦਲਣਾ ਚਾਹੀਦਾ ਇਸ ਨੂੰ।
ਬਿਲਕੁਲ, ਜਿਹੜਾ ਜੀ ਰੋਡਾਂ ਦੇ ਉੱਤੇ ਲੰਗਰ ਲਾਇਆ ਉਹ ਤਾਂ ਆਪਾਂ ਰੱਜੇ ਨੂੰ, ਮਤਲਬ ਕੋਈ ਬਾਹਰ ਨੂੰ ਜਾ ਰਿਹਾ ਉਹਦਾ ਰੱਜ ਕੇ ਅਗਲਾ ਤੁਰ ਚੱਲਦਾ। ਇਹ ਜਿਹੜਾ ਲੰਗਰ ਹੈ ਇਹ ਮਤਲਬ ਬਿਲਕੁਲ ਸ਼ਾਮ ਨੂੰ ਉਸ ਟਾਈਮ 'ਤੇ ਜਦੋਂ ਸ਼ੁਰੂ ਕੀਤਾ ਸੀ, ਇਹ ਸੋਚ ਕੇ ਇਹਨਾਂ ਨੇ ਸ਼ੁਰੂ ਕੀਤਾ ਸੀ, ਉਸ ਟਾਈਮ 'ਤੇ ਨਾ ਤਾਂ ਕੋਈ ਹੋਟਲ ਸੀ ਉੱਥੇ, ਨਾ ਕੋਈ ਕਿਸੇ ਕਿਸਮ ਦਾ ਛਕਣ ਨੂੰ। ਅੱਜ ਕੱਲ੍ਹ ਤਾਂ ਹੁਣ ਹੋਟਲ ਵੀ ਬਠਿੰਡੇ ਸ਼ਹਿਰ ਦੇ ਵਿੱਚ ਹੋਸਪਿਟਲ ਦੇ ਕੋਲੇ ਆ ਗਏ, ਅਤੇ ਉਸ ਟਾਈਮ 'ਤੇ ਸ਼ਾਮ ਦੇ ਟਾਈਮ 'ਤੇ ਨਾਲ ਬਿਲਕੁਲ ਹੀ ਪ੍ਰੋਬਲਮ ਸੀ। ਗਰੀਬ ਆਦਮੀ ਆ ਕੋਈ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਅਤੇ ਕੋਈ ਵੀਹ ਕਿਲੋਮੀਟਰ ਹੈ, ਕੋਈ ਤੀਹ ਕਿਲੋਮੀਟਰ ਹੈ, ਨਾ ਉਦੋਂ ਤਾਂ ਮੋਟਰਸਾਈਕਲ ਵੀ ਨਹੀਂ ਸੀਗਾ ਕਿਸੇ ਕੋਲੇ, ਸਾਈਕਲ ਸੀ ਗਰੀਬ ਕੋਲੇ, ਤਾਂ ਉਹ ਕਿਵੇਂ ਲੈ ਕੇ ਲੰਗਰ ਆਊਗਾ? ਅਤੇ ਇਸ ਕਰਕੇ ਲੰਗਰ ਤਾਂ ਬਿਲਕੁਲ ਜਿਹੜਾ ਤੁਸੀਂ ਰੋਡ ਵਾਲੇ ਲੰਗਰ ਅਤੇ ਇਹ ਲੰਗਰ, ਇਹ ਲੰਗਰ ਦਾ ਤਾਂ ਮਤਲਬ ਹਰ ਇੱਕ ਬੰਦਾ ਅਸੀਸ ਦਿੰਦਾ। ਕੋਈ ਗੰਗਾ ਨਗਰ ਤੋਂ ਆਇਆ, ਮੈਕਸ ਹੋਸਪਿਟਲ ਹੈ ਨਾਲ, ਮੈਕਸ ਹੋਸਪਿਟਲ ਦੇ ਵੀ ਬੰਦੇ ਆਉਂਦੇ ਨੇ ਇੱਥੇ ਸਾਡੇ ਕੋਲ, ਇੱਥੇ ਵੀ ਆਉਂਦੇ ਨੇ, ਉਹ ਬੜੀ ਮਤਲਬ ਵਿਚਾਰੇ ਉਹ ਕਰਕੇ ਜਾਂਦੇ ਨੇਗੇ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ।
ਹੋਰ ਵੀ ਨੇ ਸਾਡੇ ਨਾਲ ਅ, ਕੀ ਕਹਿਣਾ ਚਾਹੁੰਦੇ ਆ? ਤੁਹਾਡੇ ਪਿੰਡ ਦੀ ਕਹਿੰਦੇ ਬੜੀ ਅ, ਵੱਡਾ ਯੋਗਦਾਨ ਆ। ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਐਮਸੀ ਕੋਟ ਸ਼ਮੀਰ ਜੀ, ਅਤੇ ਨਾਲ ਮੇਰੇ ਪਰਮਜੀਤ ਸਿੰਘ ਪੰਮਾ ਐਮਸੀ ਅਤੇ ਬਾਕੀ ਨਾਲ ਸਾਡੀ ਸਾਰੀ ਪੰਚਾਇਤ, ਨਗਰ ਪੰਚਾਇਤ ਵੀ ਪਹੁੰਚੀ ਹੋਈ ਹੈਗੀ। ਸਭ ਤੋਂ ਪਹਿਲਾਂ ਅਸੀਂ ਸਾਰੀ ਨਗਰ ਪੰਚਾਇਤ ਵੱਲੋਂ ਅਤੇ ਭਾਈ ਮਤੀ ਦਾਸ ਨਗਰ ਦਾ ਧੰਨਵਾਦ ਕਰਦੇ ਹੈਗੇ। ਇਹ ਜਿਹੜਾ ਲੰਗਰ ਦੀ ਸਟਾਰਟਿੰਗ ਕੀਤੀ ਹੈ, ਤੁਹਾਨੂੰ ਮੈਂ ਉਹਦੇ ਬਾਰੇ ਥੋੜ੍ਹਾ ਦੱਸਣਾ ਚਾਹੁੰਦਾ ਹੈਗਾ। ਇਹ ਲੰਗਰ ਦੀ ਜੋ ਵੀਹ ਇੱਕੀ ਸਾਲ ਹੋਏ ਘੱਟੋ ਘੱਟ ਚੱਲਦੇ ਨੂੰ, ਅਸੀਂ ਸਾਡੇ ਬਾਬਾ ਆਤਮਾ ਸਿੰਘ ਪ੍ਰਧਾਨ ਹੈਗੇ, ਇਹ ਜਗਰਾਜ ਸਿੰਘ ਹੋਰ ਸਾਡੇ ਬਾਅਦ 'ਚ ਹੈ, ਪਹਿਲਾਂ ਸਾਡੇ ਹੋਰ ਪ੍ਰਧਾਨ ਸੀ ਅਤੇ ਬਲਦੇਵ ਸਿੰਘ ਜੀ ਹੈ, ਮੱਲ ਸਿੰਘ ਜੀ ਹੈ। ਅਸੀਂ ਪੰਜ ਸੌ ਰੁਪਏ ਤੋਂ ਸਟਾਰਟ ਕੀਤਾ ਸੀ ਜੀ ਲੰਗਰ ਇਹ, ਜੋ ਸਟਾਰਟਿੰਗ 'ਚ ਕੀਤਾ ਹੈਗਾ। ਪੰਜ ਪੰਜ ਸੌ ਰੁਪਏ ਦੀ ਕਲੈਕਸ਼ਨ ਇਕੱਠੀ ਕਰਦੇ ਸੀ ਆਮ ਪਬਲਿਕ ਦੇ ਵਿੱਚੋਂ, ਜਿਹੜੇ ਬੜੇ ਸਾਨੂੰ ਬੜਾ ਸਹਿਯੋਗ ਮਿਲਿਆ। ਉਸ ਤੋਂ ਬਾਅਦ ਅਸੀਂ ਕੀ ਹੌਲੀ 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 ਮਤਲਬ ਅਸੀਂ ਇੱਕ ਮਹੀਨਾ ਡੇਢ ਮਹੀਨਾ ਹੀ ਚਲਾਈ ਸਾਰੀ ਸਿਸਟਮ। ਉਸ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਹੁਣ ਲੰਗਰ ਦੀ ਸੇਵਾ ਕਰਦੇ ਸਾਡੇ ਨਗਰ ਕੋਟ ਸ਼ਮੀਰ, ਇਹਨਾਂ ਦੇ ਸਹਿਯੋਗ ਨਾਲ, ਸਭ ਤੋਂ ਵੱਡਾ ਸਹਿਯੋਗ ਇਹਨਾਂ ਦਾ ਵੀ ਹੈ, ਨਾਲ ਸਾਡੇ ਨਗਰ ਦਾ ਵੀ ਹੈਗਾ। ਉਹਦੇ ਨਾਲ ਕੀ ਹੈ ਸਾਡਾ, ਅਸੀਂ ਤੋਂ ਸਾਡਾ ਇਸ ਤਰ੍ਹਾਂ ਸਿਸਟਮ ਚੱਲਦਾ ਰਿਹਾ। ਅਸੀਂ ਸਾਨੂੰ ਡੇਢ ਕੁ ਮਹੀਨਾ ਸਾਨੂੰ ਮਤਲਬ ਵਿਸਾਖੀ ਲੰਘੀ ਨੂੰ ਟੱਪ ਗਏ ਸੀ। ਅਸੀਂ ਬੈਠ ਕੇ ਫਿਰ ਅਸੀਂ ਮੀਟਿੰਗ ਕੀਤੀ ਬੈਠ ਕੇ ਟਰੱਕ ਯੂਨੀਅਨ ਦੇ ਵਿੱਚ, ਅਸੀਂ ਮੈਂ ਤੇ ਬਾਬਾ ਆਦਮ ਟਰੱਕ ਯੂਨੀਅਨ ਦੇ ਪ੍ਰਧਾਨ ਸੀ ਅਸੀਂ ਉਦੋਂ ਜੀ। ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਆਪਾਂ ਐਂ ਕਰਕੇ ਥੋੜ੍ਹੀ ਥੋੜ੍ਹੀ ਆਪਾਂ ਯਾਰ ਕਣਕ ਇਕੱਠੀ ਕਰੀਏ, ਆਪਣਾ ਇਸ ਤਰ੍ਹਾਂ ਸਿਸਟਮ ਨਹੀਂ ਚੱਲਣਾ ਹੈ। ਅਤੇ ਇਹ ਮੈਨੂੰ ਬਾਬਾ ਜੀ ਵੀ ਕਹਿਣ ਲੱਗੇ, ਸਾਡੇ ਜਗਰਾਜ ਸਿੰਘ ਸੀ, ਬਲਦੇਵ ਸਿੰਘ ਸੀ, ਮ- ਕੈਪਟਨ ਮੱਲ ਸਿੰਘ ਸੀਗਾ, ਹੋਰ ਵੀ ਸਹਿਯੋਗੀ ਸਾਡੇ ਨਾਲ ਸੱਜਣ ਸੀਗੇ। ਉਹ ਸਾਨੂੰ ਕਹਿਣ ਲੱਗੇ ਵੀ ਆਪਾਂ ਨੂੰ ਕਰ ਤਾਂ ਲੈਣ ਦਲਵੀਰ ਸਿੰਘ, ਤੇਰੀ ਮਰਜ਼ੀ ਹੈ, ਪਰ ਦੇਖੋ ਮੈਂ ਕਿਹਾ ਬਾਬਾ ਜੀ ਆਪਾਂ ਨੂੰ ਲੋਕਾਂ ਨੇ ਬੜੀਆਂ ਮੁਸ਼ਕਲਾਂ ਝੱਲਣੀਆਂ ਪੈਣੀਆਂ, ਕਿਉਂਕਿ ਆਪਾਂ ਨੂੰ ਕੁਛ ਬੋਲੂ, ਕੋਈ ਕੁਛ ਬੋਲੂ, ਪਰ ਆਪਾਂ ਸਿਰ ਮੱਥੇ ਆਪਾਂ ਮੰਨਾਂਗੇ ਅਤੇ ਆਪਾਂ ਝੱਲਾਂਗੇ। ਅਸੀਂ ਮਤਲਬ ਪਹਿਲੇ ਦਿਨ ਅਸੀਂ ਸਟਾਰਟ ਕੀਤੀ, ਅਸੀਂ ਪਹਿਲੇ ਦਿਨ 'ਚ ਅਸੀਂ ਇੱਕ ਸੌ ਪੱਚੀ ਮਣ ਕਣਕ ਇਕੱਠੀ ਕਰ ਲਈ ਜੀ। ਇੱਕ ਸੌ ਪੱਚੀ ਮਣ ਕਣਕ ਇਕੱਠੀ, ਸਾਡਾ ਵਧੀਆ ਮਤਲਬ ਸਾਲ ਟੱਪ ਗਿਆ। ਬਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਸਾਡੀ ਬਾਂਹ ਫੜ ਲਈ, ਬਸ ਹੋਰ ਲਗਾਤਾਰ ਲੰਗਰ ਸਾਡਾ ਚੱਲ ਰਿਹਾ ਜੀ, ਨਿਰਵਿਘਨ ਚੱਲ ਰਿਹਾ ਜੀ।
ਹੋਰ ਪਿੰਡਾਂ ਦੇ ਜਿਹੜੇ ਲੋਕ ਆ, ਜਿਹੜੇ ਅੱਗੇ ਵੀ ਮੈਂ ਗੱਲ ਕੀਤੀ ਵੀ ਰੋਡਾਂ ਤੇ ਲੰਗਰ ਲਾਉਂਦੇ ਆ, ਲੱਗਦਾ ਵੀ ਜਿਵੇਂ ਹਸਪਤਾਲ 'ਚ ਇਹ ਕਮੇਟੀ ਵੱਲੋਂ ਜਾਂ ਤੁਹਾਡੇ ਸਹਿਯੋਗ ਨਾਲ ਲਗਾਏ, ਇਸ ਤਰ੍ਹਾਂ ਲਗਾਉਣੇ ਚਾਹੀਦੇ ਜਿਹਨੂੰ ਲੋੜ ਹੋਵੇ।
ਦੇਖੋ ਇਹ ਸਹਿਯੋਗ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਦਾ, ਦੇਖੋ ਅਸੀਂ ਤਾਂ ਕੌਣ ਹੈਗੇ ਸਹਿਯੋਗ ਨਾਲੇ ਉਹੀ ਕਰਾਉਣ ਵਾਲੇ ਕਰਾਉਣਾ। ਜੇ ਤੁਸੀਂ ਰੋਡਾਂ ਦੀ ਗੱਲ ਕਰਦੇ, ਰੋਡਾਂ 'ਤੇ ਦੇਖੋ ਅਸੀਂ ਹੁਣ ਸਾਡੇ ਕੋਟ ਵਿੱਚ ਛਬੀਲ ਵੀ ਲੱਗਦੀ ਹੈ ਪਾਣੀ ਦੀ, ਸਮਝੇ? ਉਹਦੇ ਵਿੱਚ ਸਾਡੇ ਵੱਲੋਂ ਕੋਈ ਗਰੀਬ ਹੈ, ਕੋਈ ਅਮੀਰ ਹੈ, ਚਾਹੇ ਕੋਈ ਵੀ ਹੈ, ਅਸੀਂ ਉਹਨੂੰ ਹਰ ਰੋਜ਼ ਪਾਣੀ ਪਿਆਉਂਦੇ ਹਰ ਸਾਲ ਅਸੀਂ। ਇਸ ਤਰ੍ਹਾਂ ਵਾਲੇ ਮੈਂ ਰੋਡਾਂ ਦੀ ਗੱਲ ਕਰਾਂ, ਹੁਣ ਦੇਖੋ ਜਿਹੜੇ ਲੋਕਾਂ ਕੋਲੇ ਪੈਸਾ ਹੈਗਾ ਉਹ ਆਪਦੀ ਹਵਸ ਨੂੰ ਭਿਆਉਣ ਵਾਸਤੇ ਰੋਡ 'ਤੇ ਲੰਗਰ ਲਾ ਦਿੰਦੇ ਹੈਗੇ। ਜੇ ਵੀ ਚੰਗੀਆਂ ਗੱਡੀਆਂ ਵਾਲੇ, ਚੰਗੀਆਂ ਕਾਰਾਂ ਵਾਲੇ, ਚੰਗੇ ਮੋਟਰਸਾਈਕਲ ਵਾਲੇ, ਚੰਗੇ ਅਪ ਟੂ ਡੇਟ ਬੰਦੇ ਹੁੰਦੇ, ਉਹ ਲੰਗਰ ਛਕ ਕੇ ਤੁਰ ਜਾਂਦੇ ਹੈਗੇ, ਮਗਰੋਂ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਫਤਿਹ ਬੁਲਾਉਂਦੇ, ਨਾ ਉਹਦਾ ਕੋਈ ਤੁਗ, ਨਾ ਕੋਈ ਲੈਣ, ਨਾ ਕੋਈ ਦੇਣ। ਇਹ ਅਸੀਂ ਇਸ ਚੀਜ਼ ਦੇ ਖਿਲਾਫ ਹਾਂ ਅਸੀਂ। ਮਤਲਬ ਜੇ ਇਹ ਲੰਗਰ ਕਿਸੇ ਲਾਉਣਾ ਹੈ, ਕਿਸੇ ਗਰੀਬ ਦੇ ਜਨਤਾ ਦੇ ਵਿੱਚ ਮੂੰਹ ਦੇ ਵਿੱਚ ਪਏ ਜਾਂ ਕਿਤੇ ਕੋਈ ਹੋਰ ਕੋਈ ਗਰੀਬ ਲੋਕ ਬੈਠੇ ਹੈਗੇ, ਅਪੰਗ ਲੋਕ ਬੈਠੇ, ਉਹਨਾਂ ਨੂੰ ਛਕਾਇਆ ਜਾਵੇ। ਪਰ ਅਸੀਂ ਇਸ ਚੀਜ਼ ਰੋਡਾਂ 'ਤੇ ਲੰਗਰ ਲਾਉਂਦੇ, ਅਸੀਂ ਉਹਨਾਂ ਦੇ ਵਿੱਚ ਹੱਕ 'ਚ ਨਹੀਂ ਹੈਗਾ। ਹਾਂਜੀ।
ਅ, ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਕੋਟ ਸ਼ਮੀਰ ਤੋਂ ਮੈਂ। ਇਹ ਵਧੀਆ ਉਪਰਾਲਾ ਜੀ ਆਪਣਾ ਕੋਟ ਸ਼ਮੀਰ ਨਗਰ ਦਾ, ਨਗਰ ਪੰਚਾਇਤ ਦਾ ਅਤੇ ਜਿਹੜੇ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਇਹਨਾਂ ਦੇ ਪ੍ਰਧਾਨ ਅਤੇ ਮੈਂਬਰ ਸਾਹਿਬਾਨ ਦਾ।
ਕਿਉਂਕਿ ਉੱਥੇ ਹਸਪੀਟਲ ਦੇ ਵਿੱਚ ਕੋਈ ਦੁਖੀਆ ਜੀ ਜਾਂਦਾ ਜੀ, ਉੱਥੇ ਨਾਲੇ ਉਹਨਾਂ ਨੂੰ ਲੰਗਰ ਮਿਲ ਜਾਂਦਾ, ਨਾਲੇ ਨਾਲ ਵਾਲਿਆਂ ਨੂੰ ਮਿਲ ਜਾਂਦਾ ਜਿਹੜਾ ਕੋਈ ਗਿਆ ਹੁੰਦਾ। ਇਹ ਵਧੀਆ ਉਪਰਾਲਾ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ।
ਕੀ ਕਹਿਣਾ ਚਾਹੁੰਦੇ ਜਿਹੜੇ ਹੋਰ ਪਿੰਡ ਆ, ਮਤਲਬ ਲੰਗਰ ਤਾਂ ਆਪਣੇ ਬਹੁਤ ਜਗ੍ਹਾ ਲੱਗਦੇ ਨੇ, ਹਸਪੀਟਲਾਂ ਤੇ ਵਿਸ਼ੇਸ਼ ਤੌਰ ਤੇ ਖਾਸ ਕਰ ਸਰਕਾਰੀ ਵਿੱਚ ਲੱਗਦਾ ਵੀ ਇਸ ਤਰ੍ਹਾਂ ਦੇ ਹੋਰ ਲੰਗਰ ਲਾਉਣ ਦੀ ਲੋੜ ਆ ਜਾਂ ਜਿਹੜੀਆਂ ਹੋਰ ਕੋਈ ਚੀਜ਼ਾਂ ਉਹਨਾਂ ਨੂੰ ਸਹੂਲਤਾਂ ਦੇਣ ਦੀ ਲੋੜ ਆ?
ਹਾਂਜੀ ਹਾਂਜੀ, ਜਿੱਥੇ ਲੋੜਵੰਦ ਆ ਨਾ ਜੀ, ਲੋੜਵੰਦ ਨੂੰ ਸਹੂਲਤ ਦੇਣ ਦੀ ਜ਼ਰੂਰਤ ਹੈਗੀ ਆ। ਐਵੇਂ ਰੱਜੇ ਨੂੰ ਰਜਾਏ ਦਾ ਕੋਈ ਫਾਇਦਾ ਨਹੀਂ ਹੈਗਾ। ਐਵੇਂ ਆਪਾਂ ਫਾਲਤੂ ਵੇਸਟੇਜ ਕੰਮ ਕਰਨ ਦਾ ਕੋਈ ਜ਼ਿਆਦਾ ਤੁਕ ਨਹੀਂ ਬਣਦੀ। ਚਲੋ ਇਹ ਵਧੀਆ ਉਪਰਾਲਾ ਹੈਗਾ। ਇਹਦੇ ਨਾਲ ਕੀ ਹੈਗਾ ਕਿ ਮਗਰ ਜਿਹੜਾ ਕੋਈ ਮਰੀਜ਼ ਤਾਂ ਦੁੱਖ ਬਿਪਤਾ 'ਚ ਹੁੰਦਾ ਹੀ ਹੁੰਦਾ, ਜਿਹੜਾ ਕੋਈ ਮਗਰ ਆਉਣਾ ਬੰਦੇ ਨੇ ਉਹ ਉਹ ਇਸ ਗੱਲ ਤੋਂ ਥੋੜ੍ਹਾ ਜਿਹਾ ਲੰਗਰ ਲਿਆਉਣ ਤੋਂ ਜਾਂ ਹੋਰ ਤੋਂ ਇੱਥੋਂ ਸਰ ਜਾਂਦਾ। ਵਧੀਆ ਸਿਸਟਮ, ਬੈਠੇ ਨੂੰ ਬੈੱਡ 'ਤੇ ਲੰਗਰ ਮਿਲ ਜਾਂਦਾ ਹੈਗਾ ਜੀ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੀ ਲੰਗਰ ਗੁਰੂ ਸਾਹਿਬ ਨੇ ਚਲਾਇਆ ਸੀ ਗੁਰੂ ਨਾਨਕ ਦੇਵ ਜੀ ਵੱਲੋਂ ਜਾਂ ਸਿੱਖ ਧਰਮ ਵੱਲੋਂ ਚਲਾਇਆ ਗਿਆ ਸੀ, ਅਸਲ ਵਿੱਚ ਉਹਦੀ ਪਰਿਭਾਸ਼ਾ ਕੀ ਹੈ?
ਸਤਿਗੁਰਾਂ ਨੇ ਜੀ ਜਿਵੇਂ ਗੁਰੂ ਦੇ ਸ਼ਬਦ ਦੀ ਪਰਿਭਾਸ਼ਾ ਕਿ ਗੁਰੂ ਦੇ ਸ਼ਬਦ ਦੇ ਨਾਲ ਜਿਹੜਾ ਸਾਡਾ ਮਨ ਆ, ਗੁਰੂ ਦਾ ਸ਼ਬਦ ਮਨ ਦੀ ਖੁਰਾਕ ਆ, ਅਤੇ ਜਿਹੜਾ ਉਸ ਦੇ ਨਾਲ ਨਾਲ ਜਿਹੜਾ ਸਾਡਾ ਤਨ ਆ, ਇਹਦੇ ਨਾਲ ਕੀ ਆ, ਜਿਹੜਾ ਲੰਗਰ ਪ੍ਰਸ਼ਾਦਾ ਹੈ ਇਹ ਤਨ ਦੀ ਖੁਰਾਕ ਹੈ। ਜੇ ਕੇਵਲ ਆਪਾਂ ਤਨ ਦੀ ਖੁਰਾਕ 'ਤੇ ਨਿਰਭਰ ਰਹੀਏ ਅਤੇ ਮਨ ਦੀ ਖੁਰਾਕ ਗੁਰੂ ਦਾ ਸ਼ਬਦ, ਗੁਰੂ ਦੀ ਗੁਰਬਾਣੀ, ਉਹਦਾ ਆਟ ਓਟ ਆਸਰਾ ਨਾ ਲਈਏ ਅਤੇ ਜਿਹੜਾ ਮੇਰਾ ਮਨੁੱਖ ਹੈ ਉਹ ਸ਼ਾਂਤ ਨਹੀਂ ਹੋ ਸਕਦਾ, ਉਹ ਸ਼ਾਂਤ ਰਹਿੰਦਾ ਹੈ। ਅਤੇ ਜੇ ਕੇਵਲ ਮਨੁੱਖ ਗੁਰਬਾਣੀ ਦਾ ਜਾਂ ਗੁਰੂ ਸ਼ਬਦ ਦਾ ਆਸਰਾ ਲਵੇ ਅਤੇ ਉਹਦੇ ਨਾਲ ਸਰੀਰ ਨੂੰ ਚਲਾਉਣ ਵਾਸਤੇ ਜਿਹੜਾ ਰਿਜ਼ਕ ਆਹਾਰ ਹੈ ਇਹਦੀ ਵੀ ਜ਼ਰੂਰਤ ਹੈ। ਅਤੇ ਪਰ ਜਿੱਥੇ ਲੋੜਵੰਦ ਦੁਨੀਆ ਦੇ ਵਿੱਚ ਦੁਖਿਆਰੇ ਲੋਕ ਹਨ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਵੇਂ ਗੁਰੂ ਦੇ ਸ਼ਬਦ ਦਾ ਪ੍ਰਚਾਰ ਕੀਤਾ, ਇਸੇ ਤਰ੍ਹਾਂ ਗੁਰੂਆਂ ਨੂੰ ਗੁਰੂ ਸਾਹਿਬ ਨੇ ਇਹ ਸੇਧ ਦਿੱਤੀ ਕਿ ਭਾਈ ਜਿਹੜਾ ਗੁਰੂ ਦਾ ਲੰਗਰ ਹੈ ਇਹਦੇ ਨਾਲ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ ਸਤਿਗੁਰਾਂ ਨੇ। ਪਰਿਭਾਸ਼ਾ ਇਹੀ ਹੈ ਕਿ ਜਿਹੜਾ ਗੁਰੂ ਦਾ ਸ਼ਬਦ ਜਿਵੇਂ ਪੂਰੀ ਕਾਇਨਾਤ ਦੇ ਨਾਲ ਹੈ, ਯੂਨੀਵਰਸਲ ਦੇ ਲਈ ਹੈ, ਇਸੇ ਤਰ੍ਹਾਂ ਜਿਹੜੇ ਗੁਰੂ ਦਾ ਲੰਗਰ ਹੈ ਉਹ ਵੀ ਸਮੁੱਚੀ ਸੰਗਤ ਨੂੰ, ਮਾਨਵਤਾ ਨੂੰ ਇਕੱਤਰ ਕਰਨ ਦੇ ਲਈ, ਇੱਕ ਮੁੱਠੀ ਦੇ ਵਿੱਚ ਪਰੋਣ ਦੇ ਲਈ ਗੁਰੂ ਨੇ ਇਹ ਜਿਹੜਾ ਗੁਰੂ ਕੇ ਲੰਗਰ ਦੀ ਪਰਿਭਾਸ਼ਾ, ਗੁਰੂ ਕਾ ਲੰਗਰ ਸੰਗਤਾਂ ਦੇ ਲਈ, ਦੁਨੀਆ ਦੇ ਲਈ, ਕਾਇਨਾਤ ਦੇ ਲਈ ਇਹ ਸ਼ੁਰੂ ਕੀਤਾ ਹੈ।
ਲੱਗਦਾ ਵੀ ਜਿਹੜੀ ਪਹਿਲਾਂ ਵੀ ਗੱਲ ਕੀਤੀ ਆ ਵੀ ਲੰਗਰ ਜਿਹੜਾ ਰੋਡ ਤੇ ਲਾਇਆ ਜਾਂਦਾ, ਬੇਸ਼ੱਕ ਉਹ ਲਾਉਂਦੇ ਨੇ, ਉਹਨਾਂ ਦੀ ਸ਼ਰਧਾ ਹੋ ਸਕਦੀ ਆ, ਭਾਵਨਾ ਹੋ ਸਕਦੀ ਆ, ਪਰ ਜਿਹੜੇ ਜਿਸ ਤਰ੍ਹਾਂ ਹਸਪੀਟਲ ਆ ਜਾਂ ਹੋਰ ਜਿਹੜੇ ਲੋੜਵੰਦ ਆ ਉਹਨਾਂ ਤੱਕ ਹੀ ਪਹੁੰਚਾਉਣਾ ਚਾਹੀਦਾ। ਜਿਹੜੇ ਬੇਲੋੜੇ ਆ ਜਾਂ ਜਿਹੜੇ ਸਰਦੇ ਨੇ ਲੋਕ, ਉਹਨਾਂ ਨੂੰ ਖਵਾਉਣ ਦੀ ਜ਼ਰੂਰਤ ਨਹੀਂ ਹੁੰਦੀ।
ਅਸਲ ਦੇ ਵਿੱਚ ਵਾਹਿਗੁਰੂ ਜੀ, ਕਿਉਂਕਿ ਜੇ ਆਪਾਂ ਨੂੰ ਪਿਆਸ ਨਹੀਂ ਤੇ ਆਪਣੇ ਅੱਗੇ ਕੋਈ ਕੀਮਤੀ ਜਿਹੜੇ ਤਰਲ ਪਦਾਰਥ ਨੇ ਉਹ ਰੱਖੇ ਜਾਣ ਤੇ ਮਨੁੱਖ ਉਹਨਾਂ ਦੇ ਵੱਲ ਮੁੱਖ ਨਹੀਂ ਕਰਦਾ। ਤੇ ਜੇ ਆਪਾਂ ਨੂੰ ਭੁੱਖ ਨਹੀਂ, ਮਨੁੱਖ ਰੱਜਿਆ ਹੋਇਆ ਹੈ ਤੇ ਆਪਾਂ ਧੱਕੇ ਦੇ ਨਾਲ ਉਹਨਾਂ ਨੂੰ ਰੋਕ ਰੋਕ ਕੇ ਜ਼ਬਰਦਸਤੀ ਉਹਨਾਂ ਦਾ ਸਮਾਂ ਵੇਸਟੇਜ ਕਰਦੇ ਹਾਂ ਜਾਂ ਉਹਨਾਂ ਨੂੰ ਧੱਕੇ ਦੇ ਨਾਲ ਜ਼ਬਰਦਸਤੀ ਆਪਾਂ ਛਕਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਇੱਕ ਮੌਕੇ ਮਨੁੱਖ ਆਪਣੇ ਤੋਂ ਲੰਗਰ ਫੜ ਵੀ ਲੈਂਦਾ ਹੈ ਤੇ ਉਹ ਅੱਗੇ ਜਾ ਕੇ ਕਿਤੇ ਸੁੱਟ ਦਿੰਦਾ ਹੈ। ਤੇ ਇਸ ਕਰਕੇ ਕਿਉਂਕਿ ਜਿਹੜੇ ਲੋੜਵੰਦ ਹਨ, ਗੁਰੂ ਦਾ ਲੰਗਰ ਲੋੜਵੰਦਾਂ ਦੇ ਲਈ ਹੈ, ਕਿਉਂਕਿ ਜੇ ਕੋਈ ਦੁਖਿਆਰਾ ਮਨੁੱਖ ਹੈ, ਜਿਸ ਮਨੁੱਖ ਨੂੰ ਉਸ ਦੀ ਜ਼ਰੂਰਤ ਹੈ, ਜਦੋਂ ਉਹਦਾ ਆਪਾਂ ਭਲਾ ਕਰਾਂਗੇ, ਉਹਦੇ ਮੁਖ ਦੇ ਵਿੱਚ ਗੁਰੂ ਦਾ ਲੰਗਰ ਜਾਵੇਗਾ ਤੇ ਉਹ ਮਨੁੱਖ ਮਨੁੱਖ ਨੂੰ ਅਸੀਸਾਂ ਦਿੰਦਾ ਹੈ, ਉਹਦੇ ਨਾਲ ਭਲਾ ਹੁੰਦਾ ਹੈ। ਪਹਿਲੇ ਆਪਣੇ ਛਕਾਉਣ ਛਕਣ ਵਾਲੇ ਦਾ ਭਲਾ, ਉਸ ਤੋਂ ਬਾਅਦ ਉਹਦੀ ਜਿਹੜੀ ਦਿੱਤੀ ਹੋਈ ਅਸੀਸ ਹੈ ਉਹਦੇ ਨਾਲ ਸੇਵਾ ਕਰਨ ਵਾਲੇ ਦਾ ਭਲਾ। ਇਸ ਕਰਕੇ ਜਿੱਥੇ ਲੋੜ ਹੈ ਉੱਥੇ ਆਪਾਂ ਸੇਵਾ ਕਰੀਏ, ਉਹਦੇ ਨਾਲ ਜਿਹੜੇ ਮਨੁੱਖ ਹਨ ਉਹ ਵੀ ਖੁਸ਼ ਹਨ ਤੇ ਜਿਹੜੀ ਸਾਡੀ ਧਨ ਦੀ ਹੈ ਉਹ ਵੀ ਸਾਡੀ ਬਚਤ ਹੈ।
ਸੋ ਤੁਸੀਂ ਭਾਈ ਗੁਰਦੁਆਰਾ ਸਾਹਿਬ ਭਾਈ ਮਤੀ ਦਾਸ ਨਗਰ ਵਿੱਚ ਪਹੁੰਚੇ ਆ ਤੇ ਜਿਹੜੀ ਕਮੇਟੀ ਆ, ਜਿੱਥੇ ਕੋਟ ਸ਼ਮੀਰ ਦੇ ਸਹਿਯੋਗੀਆਂ ਨਾਲ ਗੱਲਬਾਤ ਕੀਤੀ, ਉੱਥੇ ਕਮੇਟੀ ਨੇ ਵੀ ਵਿਸ਼ੇਸ਼ ਤੌਰ ਤੇ ਜਿਹੜਾ ਇੱਕੀ ਸਾਲ ਤੋਂ ਜਿਹੜਾ ਲੰਗਰ ਚਲਾਇਆ ਜਾ ਰਿਹਾ ਸਿਵਲ ਹਸਪਤਾਲ, ਖਾਸ ਕਰ ਜਿਹੜੀ ਖਾਸ ਗੱਲ ਇਹ ਹੈ ਵੀ ਲੋੜਵੰਦਾਂ ਲਈ ਚਲਾਇਆ ਜਾ ਰਿਹਾ, ਤੇ ਉਹਨਾਂ ਨੇ ਅੱਜ ਵੀ ਗੱਲ ਇਹ ਜ਼ੋਰ ਦੇ ਕੇ ਕਹੀ ਕਿ ਬੇਸ਼ੱਕ ਸੜਕ ਤੇ ਲੰਗਰ ਲਾਏ ਜਾਂਦੇ ਆ, ਪਰ ਬੇਲੋੜੇ ਨੂੰ ਨਹੀਂ, ਹਮੇਸ਼ਾ ਲੰਗਰ ਲੋੜਵੰਦ ਨੂੰ ਦੇਣਾ ਚਾਹੀਦਾ। ਔਰ ਉਹਨਾਂ ਨੇ ਨਾਲ ਗੱਲ ਕਹੀ ਕਿ ਲੰਗਰ ਦੀ ਪਰਿਭਾਸ਼ਾ ਇਹ ਵੀ ਹੈ, ਸਿੰਘ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਰੇ ਲੋਕ ਨੇ ਕਾਇਨਾਤ ਦੇ, ਉਹਨਾਂ ਨੂੰ ਇੱਕ ਮੁੱਠੀ ਵਿੱਚ ਰੱਖਿਆ ਜਾਵੇ ਤਾਂ ਕਿ ਉਹ ਅਲੱਗ-ਅਲੱਗ ਨਾ ਰਹਿਣ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।